ਹਾਂਜੀ ਭਾਈ ਸਾਹਿਬ ਜੀ, ਕੀ ਨਾਮ ਤੁਹਾਡਾ ਤੇ ਕਿਹੜੇ ਪਿੰਡ ਵੱਲੋਂ ਸਰਬਸੰਮਤੀ ਦੇ ਨਾਲ ਤੁਸੀਂ ਸਰਪੰਚ ਚੁਣੇ ਗਏ ਜੋ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਰਨੈਲ ਸਿੰਘ ਪੁੱਤਰ ਅਨੋਖ ਸਿੰਘ, ਵਾਸੀ ਪਿੰਡ ਮਿਆਣੀ ਤੋਂ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ ਜੀ। ਤੇ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਸੀਐਮ ਭਗਵੰਤ ਸਿੰਘ ਮਾਨ ਜੀ ਦਾ। ਉਸ ਤੋਂ ਬਾਅਦ ਲਾਗ- ਅਹ ਹਲਕੇ ਦੇ ਵਿਧਾਇਕ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੇ ਯਤਨਾਂ ਸਦਕਾ ਸਾਡੇ ਪਿੰਡ ਵਿੱਚ ਸਰਬਸੰਮਤੀ ਦੇ ਨਾਲ ਅ, ਮੈਨੂੰ ਸਰਪੰਚ ਬਣਾਇਆ ਗਿਆ। ਤੇ ਮੈਂ ਸਾਰੇ ਨਗਰ ਦਾ ਵੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਜਤਾਇਆ, ਤੇ ਮੈਂ ਇਸ ਭਰੋਸੇ ਨੂੰ ਹਮੇਸ਼ਾ ਕਾਇਮ ਰੱਖੂੰਗਾ ਜੀ।
ਸਰਪੰਚ ਸਾਹਿਬ, ਤੁਹਾਡਾ ਕਿਸੇ ਨੇ ਪਿੰਡ ਦੇ ਵਿੱਚ ਵਿਰੋਧ ਨਹੀਂ ਕੀਤਾ?
ਨਹੀਂ ਜੀ, ਮੇਰਾ ਕਿਸੇ ਨੇ ਵਿਰੋਧ ਨਹੀਂ ਕੀਤਾ, ਸਾਰੇ ਭਰਾਵਾਂ ਨੇ ਸਹਿਮਤੀ ਦੇ ਨਾਲ ਮੈਨੂੰ ਸਰਪੰਚ ਬਣਾਇਆ ਜੀ।
ਤੇ ਅਹ, ਸਰਪੰਚ ਸਾਹਿਬ, ਸੀਐਮ ਭਗਵੰਤ ਮਾਨ ਵੱਲੋਂ ਇੱਕ ਐਲਾਨ ਸੀ ਕਿ ਜਿਸ ਪਿੰਡ ਦੇ ਵਿੱਚ ਸਰਬ ਅ, ਸੰਮਤੀ ਦੇ ਨਾਲ ਸਰਪੰਚ ਚੁਣਿਆ ਜਾਂਦਾ ਤਾਂ ਉਸ ਪਿੰਡ ਨੂੰ ਪੰਜ ਲੱਖ ਰੁਪਈਆ ਦਿੱਤਾ ਜਾਵੇਗਾ। ਅਗਰ ਜਿਹੜਾ ਪੰਜ ਲੱਖ ਰੁਪਈਆ ਤੁਹਾਨੂੰ ਮਿਲਦਾ ਏ ਤੇ ਉਹ ਤੁਸੀਂ ਕਿੱਥੇ ਲਾਓਗੇ?
ਸਭ ਤੋਂ ਪਹਿਲਾਂ ਜੀ ਸਾਨੂੰ ਸਾਰਿਆਂ ਤੋਂ ਵੱਡੀ ਪ੍ਰੋਬਲਮ ਹੈਗੀ ਆ ਮਿਆਣੀ ਨਗਰ ਪੀਣ ਵਾਲੇ ਪਾਣੀ ਦੀ। ਅਸੀਂ ਤੇ ਬੇਨਤੀ ਕਰਾਂਗੇ ਕਿ ਜਿਹੜੀ ਪੰਜ ਲੱਖ ਦੀ ਗਰਾਊਂਡ, ਉਹਦੇ ਪੀਣ ਵਾਲਾ ਪਾਣੀ ਜਾਂ ਸੀਵਰੇਜ, ਇਹ ਪਹਿਲ ਦੇ ਆਧਾਰ ਤੇ ਸਾਡੇ ਮਸਲੇ ਹੱਲ ਕਰਾਏ ਜਾਣ। ਤੇ ਅਸੀਂ ਤੇ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਜੀ ਨੂੰ ਵੀ ਬੇਨਤੀ ਕਰਾਂਗੇ ਕਿ ਸਾਨੂੰ ਹੁਣ ਮੈਨੂੰ ਸਰਬਸੰਮਤੀ ਨਾਲ ਪਿੰਡ ਨੇ ਸਰਪੰਚ ਬਣਾਇਆ ਤੇ ਤੁਸੀਂ ਵੱਧ ਤੋਂ ਵੱਧ ਮੈਨੂੰ ਗ੍ਰਾਂਟ ਦੇ ਕੇ ਤਾਂ ਕਿ ਮੈਂ ਲੋਕਾਂ ਦਾ ਵਿਸ਼ਵਾਸ ਬਹਾਲ ਰੱਖ ਸਕਾਂ ਜੀ।
ਹੋਰ ਕਿਹੜੇ ਪਿੰਡ ਦੇ ਇਹੋ ਜਿਹੇ ਵਿਕਾਸ ਦੇ ਮੁੱਦੇ ਨੇ ਜਿਹੜੇ ਤੁਸੀਂ ਅ, ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੇ ਅੱਗੇ ਰੱਖਣਾ ਚਾਹੁੰਦੇ ਜੋ?
ਹਾਂਜੀ, ਮੁੱਦੇ ਵੇਖੋ ਜੀ ਪਿੰਡ ਦੇ ਬਹੁਤ ਆ। ਪਿਛਲੇ ਹਿਸਾਬ ਕਰੋ ਸਤਾਰਾਂ ਸਾਲਾਂ ਤੋਂ ਕੋਈ ਐਡਾ ਕੰਮ ਹੋਇਆ ਨਹੀਂ ਪਿੰਡ ਦੇ ਵਿੱਚ। ਜੇ ਆਪਾਂ ਗਲੀਆਂ ਨਾਲੀਆਂ ਦੀ ਗੱਲ ਕਰੀਏ, ਸ਼ਮਸ਼ਾਨ ਘਾਟ ਦੀ ਗੱਲ ਕਰੀਏ, ਪੰਚਾਇਤ ਘਰ ਦੀ ਗੱਲ ਕਰੀਏ, ਨਹੀਂ ਹੈਗਾ ਜੀ। ਕੋਈ ਡਿਸਪੈਂਸਰੀ ਨਹੀਂ ਹੈਗੀ ਮੇਰੇ ਪਿੰਡ ਦੇ ਵਿੱਚ, ਤੇ ਆਂਗਣਵਾੜੀ ਦਾ ਸਕੂ ਬੱਚਿਆਂ ਦਾ ਸਕੂਲ ਵੀ ਹੈ ਨਹੀਂਗਾ। ਤੇ ਅਸੀਂ ਤੇ ਬੇਨਤੀ ਕਰਾਂਗੇ ਵੀ ਸਾ- ਵੱਧ ਤੋਂ ਵੱਧ ਸਾਨੂੰ ਗ੍ਰਾਂਟ ਦਿੱਤੀ ਜਾਵੇ ਤਾਂ ਕਿ ਮੈਂ ਸਾਰੇ ਪਿੰਡ ਦਾ ਵੱਧ ਤੋਂ ਵੱਧ ਵਿਕਾਸ ਕਰ ਸਕਾਂ।
ਪਹਿਲਾਂ ਜਿਹੜੇ ਸਰਪੰਚ ਰਹਿ ਚੁੱਕੇ ਨੇ, ਉਹਨਾਂ ਵੱਲੋਂ ਕਿੰਨਾ ਕੁ ਵਿਕਾਸ ਜਿਹੜੇ ਵਿਕਾਸ ਦੇ ਕਾਰਜ ਜਿਹੜੇ ਕਰਵਾਏ ਗਏ ਸੀ?
ਪਹਿਲੇ ਦੇ ਸਰਪੰਚਾਂ ਨੇ ਵੀ ਜਿੰਨਾ ਉਹਨਾਂ ਨੂੰ ਗ੍ਰਾਂਟਾਂ ਮਿਲੀਆਂ ਜੀ, ਉਹਨਾਂ ਵੀ ਬਹੁਤ ਵਧੀਆ ਵਿਕਾਸ ਕੀਤਾ ਵਾ, ਜਿੰਨੇ ਜੋਗੇ ਹੈਗੇ ਉਹਨਾਂ ਲਾਇਆ, ਪੂਰਾ ਜ਼ੋਰ ਲਾਇਆ। ਤੇ ਕੁਝ ਰਾਜਨੀਤੀ ਪਾਰਟੀਆਂ, ਤੁਹਾਨੂੰ ਪਤਾ ਪੰਜਾਬ ਦੇ ਮਾਹੌਲ ਦਾ ਕਰਕੇ ਵੀ ਹੋ ਜਾਂਦਾ, ਕਈ ਵਾਰ ਕਈ ਉਹ ਪੂਰਾ ਅ, ਨਹੀਂ ਕਰ ਸਕੇ ਜੀ।
ਲਾਸਟ ਤੇ ਜਿਹੜੇ ਦੂਸਰੇ ਪਿੰਡਾਂ ਦੇ ਜਿਹੜੇ ਸਰਪੰਚ ਚੁਣੇ ਜਾਣੇ ਨੇ, ਜਿਸ ਤਰ੍ਹਾਂ ਸਭ ਤੋਂ ਜਿਹੜੀ ਇਹ ਜਿਹੜੀ ਸਰਪੰਚੀ ਚੋਣ ਹੈ, ਇਹਦੇ ਵਿੱਚ ਲੜਾਈਆਂ ਬਹੁਤ ਜ਼ਿਆਦੀਆਂ ਹੁੰਦੀਆਂ ਨੇ, ਤੇ ਤੁਸੀਂ ਤੁਹਾਡੇ ਵੱਲੋਂ ਕੀ ਅਪੀਲ ਰਹੇਗੀ?
ਮੇਰੇ ਵੱਲੋਂ ਤੇ ਇਹ ਅਪੀਲ ਹੈ ਜੀ, ਸਾਰੇ ਹਲਕਾ ਖਡੂਰ ਸਾਹਿਬ ਦੇ ਪਿੰਡਾਂ ਦੇ ਮੋਹਤਬਰਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਤਗੜੇ ਹੋ ਕੇ ਆਪਾਂ ਕੋਸ਼ਿਸ਼ ਕਰੀਏ। ਜਿੱਦਾਂ ਸਾਡੇ ਸੀਐਮ ਭਗਵੰਤ ਸਿੰਘ ਮਾਨ ਜੀ ਨੇ ਬੇਨਤੀ ਕੀਤੀ ਹੈ ਵੀ ਪੰਚਾਇਤ ਜਿਹੜਾ ਸਰਪੰਚ ਜਿਹੜਾ ਚੁਣਨਾ, ਉਹ ਪਾਰਟੀ ਦਾ ਨਾ ਚੁਣੋ, ਉਹ ਪਿੰਡ ਦਾ ਚੁਣੋ। ਜਿਹੜਾ ਤੁਹਾਨੂੰ ਸੂਝਵਾਨ ਬੰਦਾ ਲੱਗਦਾ ਉਹਨੂੰ ਚੁਣੋ ਤੇ ਸੰਮਤੀਆਂ ਕਰੀਏ। ਉਹ 'ਚ ਆਪਣਾ ਵੀ ਫਾਇਦਾ, ਨਗਰ ਦਾ ਵੀ ਫਾਇਦਾ ਜੇ, ਤੇ ਪਿੰਡ ਦਾ ਵਿਕਾਸ ਵੀ ਵਧੀਆ ਹੋਊਗਾ। ਅਸੀਂ ਤੇ ਇਹ ਬੇਨਤੀ ਕਰੂੰਗਾ ਜੀ ਮੈਂ ਤੇ।
ਠੀਕ ਹੈ ਜੀ, ਓਕੇ।